ਜਮਜਮਾ ਤੋਪ ਸੀਗੀ ਇੱਕ ਅਬਦਾਲੀ ਕੋਲ। ਸਿੱਖਾਂ ਤੇ ਜਦੋਂ ਹਮਲਾ ਕਰਨ ਆਇਆ ਅਬਦਾਲੀ, ਸਿੱਖਾਂ ਨੇ ਅਬਦਾਲੀ ਦੀ ਉਹ ਤੋਪ ਹੀ ਖੋਹ ਲਈ। ਫਿਰ ਉਹ ਤੋਪ ਨਾਲ ਵੀ ਇੱਕ ਬੜਾ ਮਹਾਨ ਇਤਿਹਾਸ ਜੁੜਿਆ ਹੋਇਆ ਮੁਲਤਾਨ ਦੀ ਜੰਗ ਦਾ। ਸੈਯਦ ਗੁਲਾਮ ਜਿਲਾਨੀ ਇੱਕ ਜਾਸੂਸ ਸੀਗਾ, ਸਿੱਖਾਂ ਦੇ ਭੇਸ 'ਚ ਰਹਿੰਦਾ ਸੀਗਾ ਸਿੱਖਾਂ ਕੋਲ। ਫਿਰ ਇਹ ਲਿਖਦਾ ਹੈ ਕਿ ਜਮਜਮਾ ਜਿਹੜੀ ਤੋਪ ਆ, ਉਹਦੇ 'ਚ 21 ਕਿਲੋ ਬਾਰੂਦ ਦਾ ਇੱਕ ਗੋਲਾ ਬਣਦਾ ਸੀਗਾ। ਜਿਹੜਾ ਤੋਪਚੀ ਸੀਗਾ ਨਾ, ਉਹ ਕਹਿੰਦਾ ਵੀ ਜਮਜਮਾ ਤੋਪ ਦੇ 20 ਗੋਲੇ ਜੇ ਕਿਲੇ ਦੀ ਇੱਕੋ ਥਾਂ ਤੇ ਮਾਰਾਂਗੇ ਨਾ, ਤਾਂ ਪਾੜ ਪੈ ਜਾਊਗਾ। ਤੀਜੇ ਗੋਲੇ ਤੇ ਉਹਦਾ ਇੱਕ ਪਹੀਆ ਟੁੱਟ ਗਿਆ। ਉੱਥੇ ਫਿਰ ਉਹ ਕਹਿੰਦੇ ਵੀ ਕੋਈ ਹੱਲ ਕੱਢੋ। ਫਿਰ ਤੋਪਚੀ ਨੇ ਇੱਕ ਹੱਲ ਕੱਢਿਆ, ਕਹਿੰਦਾ ਵੀ ਜਿਹੜਾ ਪਹੀਆ ਟੁੱਟਿਆ ਹੋਇਆ ਨਾ, ਉਸ ਸਾਈਡ ਜੇ ਕੋਈ ਬੰਦਾ ਮੋਢਾ ਦੇਵੇ, ਫਿਰ ਇਹ ਤੋਪ ਚੱਲ ਸਕਦੀ ਆ, ਪਰ ਜਿਹੜਾ ਮੋਢਾ ਦਊਗਾ ਨਾ, ਚਿੱਥੜੇ ਬਣ ਕੇ ਉੱਡ ਜਾਊਗਾ। ਫਿਰ ਇਹ ਜਾਸੂਸ ਕਹਿੰਦਾ ਹੈ, ਕਹਿੰਦਾ ਵੀ ਮੈਂ ਬੜਾ ਖੁਸ਼ ਹੋਇਆ, ਕਹਿੰਦਾ ਮੈਨੂੰ ਲੱਗਿਆ ਵੀ ਇਹ ਆਪਦੇ ਆਪ ਨੂੰ ਬੜੇ ਬਹਾਦਰ ਕਹਾਉਂਦੇ ਨੇ, ਕਹਿੰਦਾ ਹੁਣ ਡਰਦੇ ਭੱਜਣਗੇ। ਕਹਿੰਦਾ ਮੈਂ ਜਦੋਂ ਥੋੜ੍ਹਾ ਜਿਹਾ ਅੱਗੇ ਗਿਆ ਤਾਂ ਸਿੱਖਾਂ 'ਚ ਭਗਦੜ ਮੱਚੀ ਹੋਈ ਸੀ, ਇੱਕ ਦੂਜੇ ਨੂੰ ਉਹ ਧੱਕੇ ਮਾਰ ਰਹੇ ਸੀ। ਕਹਿੰਦਾ ਮੈਂ ਕਿਹਾ ਲੈ, ਇਹਨਾਂ ਦੀ ਹੁਣ ਬਹਾਦਰੀ ਦਾ ਜਲੂਸ ਨਿਕਲ ਗਿਆ। ਕਹਿੰਦਾ ਪਰ ਮੈਂ ਜਦੋਂ ਜਾ ਕੇ ਆਵਾਜ਼ਾਂ ਕਲੀਅਰ ਹੋਈਆਂ ਮੈਨੂੰ, ਕਹਿੰਦਾ ਮੈਂ ਦੇਖਿਆ ਤਾਂ ਸਿੱਖ ਲੜ ਰਹੇ ਸੀ ਇੱਕ ਦੂਜੇ ਨਾਲ, ਪਰ ਇਸ ਲਈ ਲੜ ਰਹੇ ਸੀ ਕਿ ਮੈਂ ਪਹਿਲਾਂ ਜਾਊਂ, ਮੈਂ ਪਹਿਲਾਂ ਜਾਊਂ।